ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨੌਨ ਪੋਲਿਟਿਕਲ ਦਾ ਕੋਆਰਡੀਨੇਟਰ ਬੋਲਦਾ ਜੀ ਆਰ ਜਿਵੇਂ ਸਰਕਾਰ ਦੀਆਂ ਏਜੰਸੀਆਂ ਸਰਕਾਰਾਂ ਆਪਦੇ ਪ੍ਰਚਾਰ ਤੰਤਰ ਨੂੰ ਲਾ ਕੇ ਇਹ ਗੱਲ ਹੁਣ ਜ਼ੋਰ ਨਾਲ ਫਲਾਉਣ ਗਿਆ ਵੀ 3 ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ 2.5 ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ ਪਿਛਲੇ ਅੰਦੋਲਨ ਚ ਆਪਾਂ ਲੱਖਾਂ ਹੀ ਦੇਖੇ ਸੀਗੇ 4 ਲੱਖ ਕਰ ਲੋ 5 ਲੱਖ ਕਰ ਲੋ ਇਹਦੇ ਪਿੱਛੇ ਮਨੋਰਥ ਕੀ ਆ ਵੀ ਕਰੋੜ ਨੂੰ ਸ਼ਾਇਦ ਸਮਝਦੇ ਨਹੀਂ ਬੇਵਿਸ਼ਵਾਸੀ ਪੈਦਾ ਕਰ ਦੇਣਾ ਲੋਕਾਂ ਚ ਔਰ ਇਹ ਗੱਲ ਨੂੰ ਪੱਕਾ ਕਰਨਾ ਸਰਕਾਰਾਂ ਵੱਲੋਂ ਵੀ ਇਹ ਕੰਮ ਹੋ ਹੀ ਨਹੀਂ ਸਕਦਾ ਜਦਕਿ ਦੁਨੀਆ 'ਚ ਕੋਈ ਕੰਮ ਨਾ ਮੁਮਕਨ ਨਹੀਂ ਹੁੰਦਾ ਜਦੋਂ ਦੇਖੋ ਖਾਲਸਾ ਆਪਣੀਆਂ ਰਵਾਇਤਾਂ 'ਚ ਪਰੋਸੇ ਦੇ ਸੰਘਰਸ਼ ਕਰਦਾ ਰਿਹਾ ਮੁਗਲਾਂ ਦੇ ਮੁਕਾਬਲੇ ਖਾਲਸਾ ਆਟੇ 'ਚ ਲੂਣ ਵੀ ਨਹੀਂ ਸੀ ਹੈਗਾ ਕਈ ਵਾਰੀ ਇਹਨੂੰ ਖਤਮ ਕਰ ਲਈ ਉਹ ਆਏ ਇਹ ਬਚਾਅ ਚ ਲੜ ਕੇ ਵੀ ਖਤਮ ਨਾ ਹੋਇਆ। ਤੋਂ ਇਸ ਕਰਕੇ ਜਦੋਂ ਇੰਨਾ ਪਰੋਸਾ ਡਾਊਨ ਹੋ ਜਾਵੇ। ਪਿੱ 3 ਕਰੋੜ ਪੰਜਾਬੀ ਵੀ ਨਹੀਂ ਮੋਰਚਾ ਜਿੱਤ ਸਕਦੇ। ਤੋਂ ਇਹ ਏਜੰਸੀਆਂ ਬੇਵਿਸ਼ਵਾਸੀ ਬੇਪਰੋਸਗੀ ਪੈਦਾ ਕਰਨਾ ਚਾਹੁੰਦੀਆਂ। ਤੋਂ ਇਹ ਜੜੀਆਂ ਪਰਸਪੈਕਸ਼ਨਾਂ ਬਣਾਉਂਦਾ ਯਤਨ ਕੀਤਾ ਜਾ ਰਿਹਾ ਇੱਕ ਬਚਕਾਨਾ। ਜੀ ਗੱਲ ਕਹੀ ਜਾ ਸਕਦੀ ਆ ਸਾਡੇ ਫੋਰਮਾਂ ਵੱਲੋਂ। ਇਸ ਕਰਕੇ ਭਰਾਓ ਜੇ ਸਾਂਝੇ ਪੰਜਾਬ ਦਾ 5.5 ਕਰੋੜ ਆਵਾਮ ਇੱਕ ਮੁੱਠ ਹੋ ਗਿਆ ਪੂਰਾ ਦੇਸ਼ ਦਾ 140 ਕਰੋੜ ਆਵਾਮ ਵੀ ਇੱਕ ਮੁੱਠ ਹੋਊਗਾ ਦੇਖਾਂਗੇ ਪੜਾ ਸਰਕਾਰਾਂ ਲੋਕਾਂ ਤੋਂ ਨਹੀਂ ਵੱਡੀਆਂ ਹੁੰਦੀਆਂ ਹੋ ਸਕਦਾ ਆ ਵੀ ਦਲੀਲ ਆ ਜੇ ਸਰਕਾਰਾਂ ਦੀਆਂ ਡਿੰਸੀਆਂ ਦੀ ਵੀ ਨਹੀਂ ਸਰਕਾਰਾਂ ਹੀ ਵੱਡੀਆਂ ਹੁੰਦੀਆਂ ਲੋਕ ਨਹੀਂ ਵੱਡੇ ਹੁੰਦੇ ਡਿਕਟੇਟਰ ਜਦੋਂ ਵੱਡੇ ਹੋ ਜਾਣ ਜਦੋਂ ਸਿਸਟਮ ਤੇ ਕਬਜ਼ਾ ਕਰ ਲੈਣ ਉਹ ਆਪ ਦੀ ਮੜੀ ਆਪ ਪੁੱਟਦੇ ਹੁੰਦੇ ਆ ਤੁਸੀਂ ਦੇਖਿਓ ਇਸ ਕਰਕੇ ਭਰਾਓ ਅੱਜ ਜਿਹੜਾ ਜਥਾ ਵਾ ਉਹ ਦਿੱਲੀ ਕੂਚ ਨੂੰ ਕਰਨਾ ਹੈਗਾ ਵੱਧ ਤੋਂ ਵੱਧ ਗਿਣਤੀ ਵਿੱਚ ਬਾਡਰਾਂ ਤੇ ਸ਼ੰਭੂ ਬਾਡਰ ਤੇ ਪਹੁੰਚੋ ਔਰ ਹੌਸਲਾ ਸਾਈ ਕਰੋ ਸਰਕਾਰਾਂ ਫਿਰ ਜਾਬਤਾ ਤੜਵਾ ਕੇ ਕੋਈ ਅਜੇ ਹੀ ਕਾਰਵਾਈ ਕਰਦਾ ਯਤਨ ਕਰਨੀ ਆ ਔਰ ਬਿਲਕੁਲ ਜੋਰ ਲੱਗਾ ਹੋਇਆ ਸਿਸਟਮ ਦਾ ਸਰਕਾਰ ਦਾ ਪਿਕਲੀਆਂ ਦੋ ਜਥੇ ਬੰਦੀਆਂ ਸਾਡੀਆਂ ਸਿਰਫ ਦੋ ਹੀ ਦੀਦੀਆਂ ਮਨਜੀਤ ਸਿੰਘ ਰਾਏ ਦੀਦਾ ਇੰਨੀ ਕਿਸੇ ਨੂੰ ਸਰਜੀਤ ਸਿੰਘ ਫੂਲ ਨਹੀਂ ਦੀਦਾ ਬ੍ਰਾਮਕੇ ਸਾਹਿਬ ਨਹੀਂ ਦੀਦਾ ਜਿਹੜਾ ਬੱਤੀਆਂ ਬਹਿਰੂ ਸਾਹਿਬ ਨਹੀਂ ਦਿੱਤੇ ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੇਦਾ ਇਹ ਤੋਂ ਕਹਿੰਦਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚੋਂਦੇ ਉਹ ਨਹੀਂ ਦੀਦੇ ਹੈਗੇ ਮੰਗਟ ਪਹਿਲਾ ਪ੍ਰੋਗ੍ਰਾਮ ਫਾਰਮਰ ਫਰੰਟ ਬਤੀਆਂ ਦਾ ਹਿੱਸਾ ਸੀ ਉਹ ਨਹੀਂ ਦਿੱਤੇ ਹੈਗੇ ਸ਼ਹੀਦ ਪਾਕਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ ਚ ਲੜੀ ਉਹ ਨਹੀਂ ਦਿੱਦੀ ਹੈਗੀ ਜੀ ਕੇ ਐਸ ਰਾਜਸਥਾਨ ਦੀ ਜਥੇਬੰਦੀ ਉਹ ਨਹੀਂ ਦਿੱਦੀ ਹੈਗੀ ਅਸੀਂ ਕਰੀਏ ਕੀ ਸੋਚ ਕਰਕੇ ਸਰਕਾਰ ਪੂਰਾ ਜੋਰ ਲਾਉਗੀ ਅਰੇ ਪਰਸੈਪਸ਼ਨ ਕ੍ਰੀਏਟ ਕਰੂਗੀ 3 ਕਰੋੜ ਪੰਜਾਬੀਓ ਇਹ ਇਕੱਠੇ ਨਹੀਂ ਹੈਗੇ ਸਾਰੇ ਇਕੱਠੇ ਆ ਜੇ 3 ਕਰੋੜ ਪੰਜਾਬੀ 5.5 ਕਰੋੜ ਖੇਤੇ ਜਮਸਣ ਵਾਲੇ ਪੰਜਾਬੀ ਅੰਦੋਲਨ ਜੱਤਨ ਦੀ ਹਾਲਤ ਚ ਆ ਤਾਂ ਫਿਰ ਜੜੀ ਤੇਰਾ ਇਕੱਤੇ ਵਿੱਚ ਜਿਆਦਾ ਵਖਾਨ ਪਾਉਗੇ ਉਹਨਾਂ ਨੂੰ ਵੀ ਸੱਦਾ ਕਰ ਲੈਣਗੇ ਇਸ ਕਰਕੇ ਤਗੜੇ ਹੋ ਕੇ ਦਿੱਲੀ ਅੰਦੋਲਨ ਦੋ ਉਹਦੀ ਹਮਾਇਤ ਵਿੱਚ ਜਿਵੇਂ ਤੁਸੀਂ ਉੱਤਰਿਓ ਇਹ ਚੜ੍ਹ ਦੀ ਕਲਾ ਅੱਜ ਅੰਦੋਲਨ ਦਾ 307ਵਾਂ ਦਿਨ ਮਰਨ ਵਰਤ ਦੇ 19ਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚ ਚੁੱਕਾ ਵਾ ਇਸ ਕਰਕੇ ਪ੍ਰਾਉ ਚੜ ਨਿਕਲਾ ਚ ਰਿਹਾ ਅੰਦੋਲਨ ਨਿਰਣਾਇਕ ਦੌਰ ਚ ਪਹੁੰਚ ਚੁੱਕਾ ਵਾ ਬਿਲਕੁਲ ਕਿਸੇ ਦੇ ਖੱਬੇ ਸੱਜੇ ਨਾ ਆਇਓ ਇਹ ਅੰਦੋਲਨ ਆਪਣੀਆਂ ਜਿੱਤਾਂ ਤੈ ਕਰੂਗਾ ਸਰਕਾਰ ਨੂੰ ਮੋਰਚਾ ਜਿਹੜਾ ਹੱਲ ਕਰਨ ਲਈ ਮਜਬੂਰ ਕਰੂਗਾ ਧੰਨਵਾਦ